Kapil Sharma ਦੇ ਕੈਪ ਸਟੂਡੀਓ, ਕੈਪ ਕੈਫੇ ਦੇ ਉੱਤੇ ਹੋਏ ਹਮਲੇ ਤੋਂ ਬਾਅਦ ਹੁਣ ਵੱਡੀ ਖਬਰ ਸਾਹਮਣੇ ਆਈ ਹੈ। ਦਰਅਸਲ Kapil Sharma ਕਿਹਾ ਜਾ ਰਿਹਾ ਸੀਗਾ ਕਿ ਉਸ ਨੂੰ ਧਮਕੀਆਂ ਮਿਲ ਰਹੀਆਂ ਨੇ, ਬੱਬਰ ਖਾਲਸਾ ਗਰੁੱਪ ਹੈ, ਇਹ ਸਭ ਕੁਝ ਕਿਹਾ ਜਾ ਰਿਹਾ ਸੀਗਾ। ਹਰਜੀਤ ਸਿੰਘ ਲਾਡੀ ਨੇ ਜ਼ਿੰਮੇਵਾਰੀ ਲਈ ਸੀ। ਹੁਣ ਬੱਬਰ ਖਾਲਸਾ ਸੰਗਠਨ ਨੇ ਇਹਦੇ ਤੇ ਇੱਕ ਲੈਟਰ ਲਿਖ ਕੇ ਆਪਣਾ ਪੱਲਾ ਝਾੜਿਆ, ਕਿਹਾ ਸਾਡਾ ਮਕਸਦ ਸਿੱਖ ਕੌਮ, ਧਰਮ ਤੇ ਪੰਥ ਦੀ ਰੱਖਿਆ ਕਰਨਾ ਆ, ਸਾਡਾ ਕੌਮ ਇਹ ਕੁਝ ਨਹੀਂ ਕਰਨਾ। Kapil Sharma ਦੇ ਕੈਪ ਕੈਫੇ ਦੇ ਉੱਤੇ ਹੋਏ ਹਮਲੇ ਦੇ ਵਿੱਚ ਹੁਣ ਵੱਡੀ ਅਪਡੇਟ ਹੈ, ਕਿਉਂਕਿ ਲਗਾਤਾਰ ਬੱਬਰ ਖਾਲਸਾ ਦਾ ਨਾਮ ਆ ਰਿਹਾ ਸੀਗਾ ਔਰ ਸਭ ਕੁਝ ਦੱਸਿਆ ਜਾ ਰਿਹਾ ਸੀਗਾ, ਪਰ ਹੁਣ ਬੱਬਰ ਖਾਲਸਾ ਇੰਟਰਨੈਸ਼ਨਲ ਨੇ ਆਪਣਾ ਪੱਲਾ ਝਾੜਿਆ ਆ। ਉਹਨਾਂ ਨੇ ਕਿਹਾ ਕਿ ਸਾਡੇ ਨਾਂ ਤੇ ਲੋਕਾਂ ਨੂੰ ਧਮਕਾਇਆ ਜਾ ਰਿਹਾ, ਪੈਸੇ ਮੰਗੇ ਜਾ ਰਹੇ ਆ, ਸਾਡਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਧਮਕੀਆਂ ਤੇ ਹਿੰਸਾ ਦੀ ਘਟਨਾ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ। ਔਰ ਹਰਜੀਤ ਲਾਡੀ ਨੇ ਇਸ ਹਮਲੇ ਦੀ ਜ਼ਿੰਮੇਵਾਰੀ ਲਈ ਸੀਗੀ ਤੇ ਉਸ ਤੋਂ ਬਾਅਦ ਲਗਾਤਾਰ ਬੱਬਰ ਖਾਲਸਾ ਗਰੁੱਪ ਸੁਰਖੀਆਂ ਦੇ ਵਿੱਚ ਸੀਗਾ ਔਰ ਹੁਣ ਬੱਬਰ ਖਾਲਸਾ ਦਾ ਇਹ ਲੈਟਰ ਜਾਰੀ ਹੋਇਆ ਆ ਔਰ ਲੈਟਰ ਦੇ ਵਿੱਚ ਉਹਨਾਂ ਨੇ ਕਹਿ ਦਿੱਤਾ ਕਿ ਸਾਡਾ ਮਕਸਦ ਸਿੱਖ ਕੌਮ ਤੇ ਧਰਮ ਤੇ ਪੰਥ ਦੀ ਰੱਖਿਆ ਕਰਨਾ ਆ, ਅਸੀਂ ਅਜਿਹੀਆਂ ਕੋਝੀਆਂ ਹਰਕਤਾਂ ਨਹੀਂ ਕਰਦੇ ਔਰ ਬੱਬਰ ਖਾਲਸਾ ਕੈਫੇ ਦੇ ਉੱਤੇ ਹਮਲਾ ਕਰਵਾਉਣ ਵਾਲਾ ਨਹੀਂ ਹੈ, ਅਸੀਂ ਨਹੀਂ ਕਰਵਾਇਆ Kapil Sharma ਦੇ ਕੈਫੇ ਦੇ ਉੱਤੇ ਹਮਲਾ। ਸੋ ਇਹ ਪੂਰੀ ਲੈਟਰ ਜਿਹੜੀ ਹੈ ਉਹਨਾਂ ਨੇ ਜਾਰੀ ਕਰ ਦਿੱਤੀ ਹੈ, ਕਿਉਂਕਿ ਇਹ ਤੇ ਸਵਾਲ ਖੜੇ ਹੁੰਦੇ ਸੀ ਕਿ ਬੱਬਰ ਖਾਲਸਾ ਗਰੁੱਪ ਜਿਹੜਾ ਲਗਾਤਾਰ ਬੱਬਰ ਖਾਲਸਾ ਇੰਟਰਨੈਸ਼ਨਲ ਕੈਂਪਸ ਜਿਹੜਾ ਆ ਉਹਦੀ ਗੱਲ ਕੀਤੀ ਜਾ ਰਹੀ ਸੀ ਵੀ ਉਹ ਕਿਵੇਂ ਕਰਾ ਸਕਦਾ ਆ। ਸੋ ਉਸ ਦੀ ਹੁਣ ਇੱਕ ਵੱਡੀ ਅਪਡੇਟ ਹੈ। ਬੱਬਰ ਖਾਲਸਾ ਇੰਟਰਨੈਸ਼ਨਲ ਨੇ ਆਪਣਾ ਜਿਹੜਾ ਪੇਜ ਹੈ ਬਾਕਾਇਦਾ ਆਪਣੇ ਲੈਟਰ ਪੈਡ ਜਾਰੀ ਕੀਤਾ ਆ ਔਰ ਇਹਦੇ ਤੋਂ ਪੱਲਾ ਝਾੜਦੇ ਨਜ਼ਰ ਆਏ ਨੇ। ਕੈਨੇਡਾ ਦਾ ਸਰੀ ਸ਼ਹਿਰ ਜਿੱਥੇ ਕਿ ਕਪਿਲ ਦਾ ਇਹ ਕੈਫੇ ਸੀ, ਪਹਿਲਾ ਵੈਂਚਰ ਸੀਗਾ ਉਹਦਾ ਕੈਫੇ ਦਾ, ਉਹਦੇ ਵਿੱਚ ਹਮਲਾ ਹੁੰਦਾ ਆ। ਹਮਲੇ ਤੋਂ ਬਾਅਦ ਇਹ ਸੁਰਖੀਆਂ ਬਣਦੀਆਂ ਨੇ ਤਾਂ ਬੱਬਾ BKI, ਜਿਹਨੂੰ ਬੱਬਰ ਖਾਲਸਾ ਇੰਟਰਨੈਸ਼ਨਲ ਕਹਿੰਦੇ ਆ, ਉਹਦੀਆਂ ਗੱਲਾਂ ਹੋ ਰਹੀਆਂ ਸੀ ਵੀ ਉਹਨਾਂ ਨੇ ਇਹ ਸਭ ਕੁਝ ਕਰਵਾਇਆ ਆ ਔਰ ਜ਼ਿੰਮੇਵਾਰੀ ਤੋਂ ਬਾਅਦ ਵੀ ਜਿਹੜੀਆਂ ਗੱਲਾਂ ਉੱਠਣੀਆਂ ਸ਼ੁਰੂ ਹੋਈਆਂ, ਪਰ ਹੁਣ ਦੋ ਪੇਜਿਸ ਦਾ ਲੈਟਰ ਜਾਰੀ ਹੋਇਆ ਆ ਔਰ ਸੰਗਠਨ ਨੇ ਇਹ ਕਹਿ ਦਿੱਤਾ ਆ ਕਿ ਵਸੂਲੀ ਕਰਨਾ, ਧਮਕੀਆਂ ਦੇਣਾ, ਹਿੰਸਾ ਕਰਨਾ ਜਾਂ ਇਦਾਂ ਦੀਆਂ ਹੋਰ ਘਟਨਾਵਾਂ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ। ਇਸੇ ਹਮਲੇ ਦਾ ਸਬੰਧ ਉਹਨਾਂ ਦੇ ਨਾਲ ਨਹੀਂ ਹੈ। ਉਹਨਾਂ ਦਾ ਸੰਗਠਨ ਇਦਾਂ ਦੀਆਂ ਘਟਨਾਵਾਂ ਜਾਂ ਇਦਾਂ ਦੀਆਂ ਹਰਕਤਾਂ, ਕੋਝੀਆਂ ਹਰਕਤਾਂ ਨਹੀਂ ਕਰਦਾ। 10 ਜੁਲਾਈ ਦੀ ਰਾਤ ਨੂੰ Kapil Sharma ਦੇ ਕੈਪਸ ਕੈਫੇ ਦੇ ਉੱਤੇ 9 ਰਾਉਂਡ ਤਕਰੀਬਨ ਜਿਹੜੇ ਆ ਉਹ ਫਾਇਰ ਕੱਢੇ ਗਏ ਸੀਗੇ ਔਰ ਉਸ ਤੋਂ ਬਾਅਦ ਇਹ ਘਟਨਾ, ਕਿਉਂਕਿ ਕਪਿਲ ਬਹੁਤ ਵੱਡੀ ਪਰਸਨੈਲਿਟੀ ਆ ਔਰ ਇਹ ਮਿੰਟਾਂ ਸਕਿੰਟਾਂ ਦੇ ਵਿੱਚ ਇੱਕ ਖਬਰ ਫੈਲ ਗਈ ਆ। ਔਰ ਹੁਣ ਕਿਉਂਕਿ ਇਹਦੀ ਜਿਹੜੀ ਜ਼ਿੰਮੇਵਾਰੀ ਵੀ ਸੀਗੀ ਉਹ ਹਰਜੀਤ ਸਿੰਘ ਲਾਡੀ ਨੇ ਲਈ ਸੀਗੀ ਔਰ ਜਿਹੜਾ ਕਿ BKI ਦੇ ਨਾਲ ਜੁੜਿਆ ਹੋਇਆ ਸੀਗਾ, ਇਸ ਕਰਕੇ BKI ਨੂੰ ਜਿਹੜਾ ਆ ਸੁਭਾਵਿਕ ਆ ਕਿ ਉਹਦਾ ਨਾਮ ਉੱਠਣਾ ਬਣਦਾ ਸੀਗਾ, ਲੋਕ ਗੱਲਾਂ ਵੀ ਕਰ ਰਹੇ ਸੀਗੇ। ਔਰ ਫਿਰ ਹੁਣ ਜਿਹੜਾ ਆ ਇਹਦੇ ਤੋਂ BKI ਨੇ ਆਪਣੀ ਸਫਾਈ ਦਿੱਤੀ ਆ, ਪੋਸਟ ਲਿਖਿਆ ਆ, ਜ਼ੁਲਮ ਤੇ ਗੁਲਾਮੀ ਨੂੰ ਸਵੀਕਾਰ ਨਹੀਂ ਕਰਦੇ। ਬੱਬਰ ਖਾਲਸਾ ਨੇ ਪੰਜਾਬੀ ਭਾਸ਼ਾ ਦੇ ਵਿੱਚ ਦੋ ਪੰਨਿਆਂ ਦਾ, ਦੋ ਪੇਜਾਂ ਦਾ ਬਿਆਨ ਜਾਰੀ ਕੀਤਾ ਆ। ਉਹਨਾਂ ਨੇ ਕਿਹਾ ਕਿ ਸਿੱਖ ਧਰਮ ਦੇ ਅਵਤਾਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅਤਿਆਚਾਰਾਂ ਦੇ ਖਿਲਾਫ ਜਿਹੜਾ ਆ ਆਪਣਾ ਮੋਰਚਾ ਸੰਭਾਲਿਆ ਹੋਇਆ ਸੀਗਾ। ਅਸੀਂ ਉਹਨਾਂ ਦੇ ਜਿਹੜਾ ਸਾਡਾ ਰਹਿਬਰ ਹੈ, ਕਿਉਂਕਿ ਉਹਨਾਂ ਨੂੰ ਉਹ ਕਹਿੰਦੇ ਆ ਵੀ ਅਸੀਂ ਉਹੀ ਕਦਰਾਂ ਕੀਮਤਾਂ ਤੇ ਚੱਲਦੇ ਆ, ਸਾਡਾ ਕੋਈ ਇਦਾਂ ਦਾ ਮਨਸ਼ਾ ਨਹੀਂ ਹੈ, ਅਸੀਂ ਇਦਾਂ ਦੀਆਂ ਘਟਨਾਵਾਂ, ਕੋਝੀਆਂ ਹਰਕਤਾਂ ਦੇ ਵਿੱਚ ਵਿਸ਼ਵਾਸ ਨਹੀਂ ਕਰਦੇ। ਸੋ ਇਹ ਕਲੀਅਰੈਂਸ ਦੇ ਦਿੱਤੀ ਆ ਬੱਬਰ ਖਾਲਸਾ BKI international ਨੇ ਔਰ ਨਾਲ ਦੇ ਨਾਲ ਉਹਨਾਂ ਨੇ ਕਿਹਾ ਆ ਵੀ ਅਸੀਂ ਸਿਰਫ ਤੇ ਸਿਰਫ ਇੱਕ ਚੀਜ਼ ਜਾਣਦੇ ਆ ਕਿ ਅਤਿਆਚਾਰ ਤੇ ਕਿਸੇ ਨਾਲ ਜੇ ਵਧੀਕੀ ਹੋ ਰਹੀ ਆ, ਉਹਦੇ ਖਿਲਾਫ ਅਸੀਂ ਆਵਾਜ਼ ਚੱਕਦੇ ਆ। ਅਸੀਂ ਸਪਸ਼ਟ ਕਰ ਦਿੰਦੇ ਆ ਕਿ ਅਸੀਂ ਇਦਾਂ ਦੀਆਂ ਹਰਕਤਾਂ ਨਹੀਂ ਕਰਦੇ, ਸਗੋਂ ਜ਼ੁਲਮ ਜਾਂ ਗੁਲਾਮੀ ਸਵੀਕਾਰ ਨਹੀਂ ਹੈ ਸਾਨੂੰ, ਪਰ ਬਾਕੀ ਇਦਾਂ ਦੀਆਂ ਚੀਜ਼ਾਂ ਜੋ ਸਾਡੇ ਨਾਂ ਤੇ ਕੋਈ ਕਰ ਰਿਹਾ, ਕਿਸੇ ਤੋਂ ਕੋਈ ਪੈਸੇ ਲੈ ਰਿਹਾ, ਸਾਨੂੰ ਬਦਨਾਮ ਕਰ ਰਿਹਾ, ਤਾਂ ਅਸੀਂ ਉਹਨੂੰ ਵੀ ਦੇਖਾਂਗੇ। ਪਰ ਸਾਨੂੰ ਉਹਨਾਂ ਨੇ ਕਿਹਾ ਕਿ ਬਦਨਾਮ ਕੀਤਾ ਜਾ ਰਿਹਾ। ਜੇਕਰ ਪੋਸਟ ਤੁਸੀਂ ਦੇਖੋ, ਇੱਕ ਸਾਈਡ ਦੇ ਉੱਤੇ ਪੋਸਟ ਚੱਲ ਰਹੀ ਹੈ, ਜਥੇਬੰਦੀ ਦਾ ਕਹਿੰਦਾ ਅਸੂਲ ਹੀ ਇਹ ਨਹੀਂ ਹੈ ਜੀ, ਇਹ 'ਚ ਲਿਖਿਆ ਹੋਇਆ ਆ। ਉਹ ਕਹਿੰਦੇ ਕਿ ਸਾਡਾ ਅਸੂਲ ਜਿਹੜਾ ਆ ਜ਼ੁਲਮ ਦੇ ਖਿਲਾਫ ਲੜਨਾ ਆ, ਕਮਜ਼ੋਰ ਦੇ ਉੱਤੇ ਹੱਥ ਨਹੀਂ ਚੱਕਣਾ, ਨਿਹੱਥੇ ਦੇ ਉੱਤੇ ਹੱਥ ਨਹੀਂ ਚੱਕਣਾ, ਇਹ ਸਾਰੇ ਸਾਡੇ ਅਸੂਲ ਆ, ਪਰ ਅਸੀਂ ਕਿੱਦਾਂ ਕੈਪਸ ਕੈਫੇ ਦੇ ਉੱਤੇ ਹਮਲਾ ਕਰ ਸਕਦੇ ਹਾਂ? ਸੋ Kapil Sharma ਦੇ ਕੈਫੇ ਦੇ ਉੱਤੇ ਹੋਏ ਹਮਲੇ ਦੇ ਉੱਤੇ ਹੁਣ BKI international ਦਾ ਇਹ ਵੱਡਾ ਬਿਆਨ ਆਇਆ ਆ ਔਰ ਕਲੀਅਰ ਕਰ ਦਿੱਤਾ ਕਿ ਅਸੀਂ ਇਹ ਹਮਲਾ ਨਹੀਂ ਕਰਵਾਇਆ ਹੈਗਾ। ਦੋ ਪੰਨਿਆਂ ਦਾ, ਦੋ ਪੇਜਾਂ ਦਾ ਇਹ ਲੈਟਰ ਆ ਜਿਹੜਾ ਇਸ ਸਮੇਂ ਸਕਰੀਨ ਦੇ ਉੱਤੇ ਚੱਲ ਰਿਹਾ ਆ ਔਰ ਤੁਸੀਂ ਪੜ੍ਹ ਵੀ ਸਕਦੇ ਹੋ ਕਿ ਜੋ ਉਹਨਾਂ ਨੇ ਲਿਖਿਆ ਆ, ਉਹ ਕਹਿੰਦੇ ਵੀ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਆ।